ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਸੋਮਵਾਰ ਨੂੰ ਇੱਕ ਅਜਿਹਾ ਗਰੁੱਪ ਜਿਸ ਬਾਰੇ ਪਹਿਲਾਂ ਕੋਈ ਜ਼ਿਆਦਾ ਸੁਣਿਆ ਨਹੀਂ ਗਿਆ, ਫਿਰੋਜ਼ਪੁਰ ਵਿੱਚ ਹੋਏ ਆਰ ਐਸ ਐਸ ਆਗੂ ਦੇ ਪੁੱਤਰ ਨਵੀਨ ਅਰੋੜਾ ਦੇ ਕਤਲ ਦੀ ਜ਼ਿੰਮੇਵਾਰੀ ਲੈ ਲੈਂਦਾ ਹੈ। ਕਈ ਸੋਸ਼ਲ ਮੀਡੀਆ ਪਲੇਟਫਾਰਮਾਂ ਤੇ ਇੱਕ ਬਿਆਨ ਜਾਰੀ ਕਰਕੇ ਸ਼ੇਰੇ ਪੰਜਾਬ ਬ੍ਰਿਗੇਡ ਆਪਣੀ ਹੋਂਦ ਦਾ ਐਲਾਨ ਕਰਦੀ ਹੈ ਤੇ ਕਿਹਾ ਜਾਂਦਾ ਹੈ ਕਿ ਅਸੀਂ ਖਾਲਿਸਤਾਨ ਦੀ ਆਜ਼ਾਦੀ ਦੇ ਲਈ ਇਸ ਮੰਚ ਦਾ ਗਠਨ ਕੀਤਾ ਗਿਆ ਹੈ। ਆਪਣੀ ਇਸ ਚਿੱਠੀ ਦੇ ਵਿੱਚ ਉਹ ਇਹ ਚੇਤਾਵਨੀ ਵੀ ਦਿੰਦੇ ਹਨ ਕਿ ਭਵਿੱਖ ਵਿੱਚ ਇਹਨਾਂ ਦਾ group R S S, Shiv Sena, police ਅਤੇ ਫੌਜ ਦੇ ਮੁਲਾਜ਼ਮਾਂ ਨੂੰ ਆਪਣੇ ਨਿਸ਼ਾਨੇ ਤੇ ਰੱਖੇਗਾ। ਚਿੱਠੀ ਦੇ ਅੰਤ ਵਿੱਚ ਜੋ ਦਸਤਖਤ ਕੀਤੇ ਹੋਏ ਹਨ, ਉਹ ਪਰਮਜੀਤ ਸਿੰਘ ਦੇ ਨਾਮ ਦੇ ਹੇਠ ਕੀਤੇ ਗਏ ਹਨ। ਇੰਡੀਅਨ ਐਕਸਪ੍ਰੈਸ ਅਖਬਾਰ ਮੁਤਾਬਕ ਉਹਨਾਂ ਨਾਲ ਗੱਲਬਾਤ ਦੌਰਾਨ ਇੱਕ ਸੀਨੀਅਰ ਪੰਜਾਬ ਪੁਲਿਸ ਦੇ ਅਫਸਰ ਨੇ ਕਿਹਾ ਹੈ ਕਿ ਚਿੱਠੀ ਭੇਜਣ ਵਾਲਿਆਂ ਦੇ ਪਿਛੋਕੜ ਦੀ ਜਾਂਚ ਕਰਨੀ ਪਵੇਗੀ। ਇਹ ਵੀ ਹੋ ਸਕਦਾ ਹੈ ਕਿ ਕੋਈ ਜਾਅਲੀ ਗਰੁੱਪ ਜਾਂ ਜਾਅਲੀ ਚਿੱਠੀ ਹੋਵੇ। ਇਹ ਵੀ ਹੋ ਸਕਦਾ ਹੈ ਕਿ ਨਵੀਨ ਅਰੋੜਾ ਦੇ ਕਤਲ ਦੀ ਜਾਂਚ ਨੂੰ ਰੋਕਣ ਲਈ ਜਾਂ ਫਿਰ ਗੁੰਮਰਾਹ ਕਰਨ ਦੇ ਲਈ ਇਹ ਕੋਈ ਹੱਥਕੰਡਾ ਅਪਣਾਇਆ ਗਿਆ ਹੋਵੇ। ਇੱਕ ਸੀਨੀਅਰ ਇੰਟੈਲੀਜੈਂਸ ਅਫਸਰ ਮੁਤਾਬਕ ਵੀ ਸਾਰੇ ਟੈਕਨੀਕਲ ਡਾਟੇ ਨੂੰ ਖੰਗਾਲਿਆ ਜਾਵੇਗਾ ਇਹ ਪਤਾ ਕਰਨ ਲਈ ਕਿ ਇਸ ਗਰੁੱਪ ਦੇ ਪਿੱਛੇ ਕੌਣ ਹੈ ਜਾਂ ਇਸ ਦਾਅਵੇ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਇਸ ਤੋਂ ਪਹਿਲਾਂ ਵੀ ਅਸੀਂ ਦੇਖਿਆ ਹੈ ਕਿ ਕਈ ਵਾਰ ਸੂਬੇ ਦੇ ਵਿੱਚ ਹੋਈਆਂ ਵੱਖ-ਵੱਖ ਵਾਰਦਾਤਾਂ ਲਈ ਝੂਠੀਆਂ ਜ਼ਿੰਮੇਵਾਰੀਆਂ ਲਈਆਂ ਗਈਆਂ ਹਨ, ਕ੍ਰੈਡਿਟ ਲੈਣ ਦੀ ਕੋਸ਼ਿਸ਼ ਕੀਤੀ ਗਈ। ਇਸੇ ਲਈ ਵੀ ਬਹੁਤ ਬਰੀਕੀ ਨਾਲ ਜਾਂਚ ਕੀਤੀ ਜਾਵੇਗੀ ਇਹ ਪਤਾ ਲਗਾਉਣ ਲਈ ਕਿ ਚਿੱਠੀ ਪਿੱਛੇ ਆਖਿਰ ਹੈ ਕੌਣ। ਬਹਿਰਹਾਲ ਰੋਪੜ ਦੇ ਦੋ ਹੋਰ ਸ਼ਿਵ ਸੈਨਾ ਆਗੂਆਂ ਨੇ ਇਹ ਦਾਅਵਾ ਕੀਤਾ ਹੈ ਕਿ ਕਥਿਤ ਤੌਰ ਤੇ ਇੰਗਲੈਂਡ ਦੇ ਇੱਕ ਨੰਬਰ ਤੋਂ ਉਹਨਾਂ ਨੂੰ ਧਮਕੀ ਭਰਿਆ ਕਾਲ ਆਇਆ ਹੈ। ਕਾਲ ਕਰਨ ਵਾਲੇ ਬੰਦੇ ਨੇ ਆਪਣੇ ਆਪ ਨੂੰ ਸ਼ੇਰੇ ਪੰਜਾਬ ਬ੍ਰਿਗੇਡ ਦਾ ਬਘੇਲ ਸਿੰਘ ਦੱਸਿਆ ਹੈ। ਸ਼ੇਰੇ ਪੰਜਾਬ ਬ੍ਰਿਗੇਡ ਦੇ ਲੈਟਰ ਹੈਡ ਤੇ ਹੀ ਇੱਕ ਟਾਈਪ ਕੀਤਾ ਹੋਇਆ ਸਟੇਟਮੈਂਟ ਵੀ ਉਹਨਾਂ ਦੇ WhatsApp group ਦੇ ਵਿੱਚ ਭੇਜਿਆ ਗਿਆ ਹੈ। ਰੋਪੜ ਦੇ ਐਸਐਸਪੀ ਗੁਲਨੀਤ ਸਿੰਘ ਖੁਰਾਣਾ ਕਹਿੰਦੇ ਨੇ ਕਿ ਅਸੀਂ ਉਹ ਵਿਦੇਸ਼ੀ ਨੰਬਰ ਦੀ ਅਤੇ ਜਥੇਬੰਦੀ ਦੇ ਅਸਲੀ ਹੋਣ ਦੀ ਛਾਣਬੀਣ ਕਰ ਰਹੇ ਹਾਂ। ਇਹ ਸਾਰੇ ਹੀ ਜਾਣਦੇ ਹਨ ਕਿ ਨਵੀਨ ਅਰੋੜਾ ਦੀ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਹਮਲਾਵਰਾਂ ਨੇ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ। ਨਵੀਨ ਆਰ ਐਸ ਐਸ ਦੇ ਆਗੂ ਬਲਦੇਵ ਰਾਜ ਅਰੋੜਾ ਦਾ ਪੁੱਤਰ ਹੈ ਤੇ ਆਰ ਐਸ ਐਸ ਦੇ ਹੀ ਇੱਕ ਪੁਰਾਣੇ ਬੜੇ ਕਦਾਵਰ ਮੈਂਬਰ ਦੀਨਾਨਾਥ ਦਾ ਪੋਤਰਾ ਹੈ। ਉਹ ਕੰਟੋਨਮੈਂਟ ਏਰੀਏ ਦੇ ਵਿੱਚ ਆਪਣੀ ਦੁਕਾਨ ਤੋਂ ਘਰ ਵਾਪਸ ਆ ਰਿਹਾ ਸੀ, ਜਦੋਂ ਤਕਰੀਬਨ ਸਾਢੇ ਕੁ ਸੱਤ ਵਜੇ ਦੇ ਕਰੀਬ ਸ਼ਨੀਵਾਰ ਨੂੰ ਹਮਲਾਵਰਾਂ ਨੇ ਪੁਆਇੰਟ ਬਲੈਂਕ ਰੇਂਜ ਤੋਂ ਗੋਲੀਆਂ ਚਲਾ ਦਿੱਤੀਆਂ ਸਨ। ਇੱਕ ਪ੍ਰਾਈਵੇਟ ਹਸਪਤਾਲ ਨੂੰ ਲਿਜਾਂਦਿਆਂ ਰਾਹ ਵਿੱਚ ਹੀ ਉਸ ਦੀ ਮੌਤ ਹੋ ਗਈ ਸੀ।
ਹਮਲਾਵਰਾਂ ਦੀਆਂ ਭੱਜਦਿਆਂ ਦੀਆਂ ਫੋਟੋਆਂ ਸੀਸੀਟੀਵੀ ਦੇ ਵਿੱਚ ਕੈਦ ਹੋ ਗਈਆਂ ਨੇ, ਜਿਸ ਦੇ ਨਾਲ ਜਾਂਚ ਨੂੰ ਮਦਦ ਮਿਲੇਗੀ, ਇਹ ਕਿਹਾ ਜਾ ਰਿਹਾ ਹੈ। ਹੁਣ ਫਿਰੋਜ਼ਪੁਰ ਪੁਲਿਸ ਨੇ ਚਾਰ ਸ਼ੱਕੀਆਂ ਨੂੰ ਵੀ ਪੁੱਛਗਿੱਛ ਦੇ ਲਈ ਡਿਟੇਨ ਕੀਤਾ ਹੈ ਤਾਂ ਕਿ ਮਕਸਦ ਬਾਰੇ ਪਤਾ ਲਗਾਇਆ ਜਾ ਸਕੇ ਕਿ ਕੋਈ ਪੁਰਾਣੀ ਦੁਸ਼ਮਣੀ ਹੈ, ਕੋਈ ਆਪਸੀ ਰੰਜਿਸ਼ ਹੈ ਜਾਂ ਫਿਰ ਜੁਰਮ ਦੀ ਦੁਨੀਆ, ਕੋਈ ਫਿਰੌਤੀ, ਕੋਈ ਰੰਗਦਾਰੀ ਦੇ ਨਾਲ ਸੰਬੰਧਿਤ ਇਹ ਮਾਮਲਾ ਤਾਂ ਨਹੀਂ, ਕੋਈ ਧਮਕੀ ਦੇ ਲਈ ਕਾਲ ਤਾਂ ਨਹੀਂ ਆਈਆਂ। ਇੱਥੇ ਨਾਲ ਹੀ ਇਹ ਵੀ ਦੱਸਣਾ ਜ਼ਰੂਰੀ ਹੈ ਕਿ ਪਰਿਵਾਰ ਨੇ ਕਿਸੇ ਵੀ ਤਰ੍ਹਾਂ ਦੀ ਦੁਸ਼ਮਣੀ ਤੋਂ ਇਨਕਾਰ ਕੀਤਾ ਹੈ, ਕੋਈ ਰੰਜਿਸ਼ ਹੋਣ ਤੋਂ ਇਨਕਾਰ ਕੀਤਾ ਹੈ ਤੇ ਨਾ ਹੀ ਕੋਈ ਧਮਕੀ ਭਰਿਆ ਫੋਨ ਜਾਂ ਫਿਰੌਤੀ ਮੰਗੇ ਜਾਣ ਦੀ ਗੱਲ ਕੀਤੀ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਸਾਡਾ ਕਿਸੇ ਨਾਲ ਕੋਈ ਲਾਗ ਡਾਟ, ਕੋਈ ਲੈਣਾ ਦੇਣਾ ਨਹੀਂ ਸੀ, ਕੋਈ ਦੁਸ਼ਮਣੀ ਨਹੀਂ ਸੀ। ਹੁਣ ਸੂਬੇ ਦੇ ਵਿੱਚ ਵਿਗੜ ਰਹੀ ਕਾਨੂੰਨ ਵਿਵਸਥਾ ਦੀ ਹਰ ਰੋਜ਼ ਹੋ ਰਹੀਆਂ ਵਾਰਦਾਤਾਂ ਦੀ ਇੱਕ ਲਿਸਟ ਦੇ ਵਿੱਚ ਇਸ ਕਤਲ ਦੇ ਜੁੜਨ ਦੇ ਨਾਲ ਬੇਚੈਨੀ ਜ਼ਰੂਰ ਵਧਾ ਦਿੱਤੀ ਹੈ। ਭਾਜਪਾ ਪੰਜਾਬ ਦੀ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਉੱਤੇ ਜੰਗਲ ਰਾਜ ਫੈਲਾਉਣ ਦਾ ਦੋਸ਼ ਲਗਾ ਰਹੀ ਹੈ। ਗੈਂਗਸਟਰਾਂ ਨੂੰ ਸ਼ਰੇਆਮ, ਖੁੱਲ੍ਹੇਆਮ ਆਪਣਾ ਖੌਫ ਫੈਲਾਉਣ ਦੀ ਆਜ਼ਾਦੀ ਦਿੱਤੀ ਗਈ ਹੈ, ਇਹ ਭਾਜਪਾ ਦਾ ਕਹਿਣਾ ਹੈ। ਆਰ ਐਸ ਐਸ ਅਤੇ bjp ਦੇ ਲੀਡਰਾਂ ਨੇ ਤਾਂ ਫੌਰੀ ਇਨਸਾਫ ਦੀ ਮੰਗ ਕੀਤੀ ਹੈ, ਜਦੋਂ ਕਿ ਜਿਹੜੀਆਂ ਬਾਕੀ ਵਿਰੋਧੀ ਧਿਰਾਂ ਨੇ ਉਹਨਾਂ ਵੱਲੋਂ ਲਗਾਤਾਰ ਵੱਧ ਰਹੀਆਂ ਮਿੱਥ ਕੇ ਕੀਤੇ ਗਏ ਕਤਲ ਯਾਨੀ ਟਾਰਗੇਟਿਡ ਕਿਲਿੰਗਸ ਦੀ ਗਹਿਰਾਈ ਨਾਲ ਜਾਂਚ ਕਰਾਉਣ ਦੀ ਮੰਗ ਕੀਤੀ ਹੈ। ਪੰਜਾਬ ਭਾਜਪਾ ਦੇ ਵਰਕਿੰਗ ਪ੍ਰਧਾਨ ਜਿਹੜੇ ਨੇ, ਵਰਕਿੰਗ ਪ੍ਰੈਜ਼ੀਡੈਂਟ, ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਸੋਮਵਾਰ ਨੂੰ ਜਦੋਂ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਤਾਂ ਉਹਨਾਂ ਨੇ ਕਿਹਾ ਕਿ ਪਿਛਲੇ ਸਾਢੇ ਤਿੰਨ ਸਾਲਾਂ ਦੇ ਵਿੱਚ ਗੈਂਗ ਵਾਰ ਤੇ ਕਤਲ ਦੀਆਂ ਘਟਨਾਵਾਂ ਰਿਕਾਰਡ ਪੱਧਰ ਤੇ ਪਹੁੰਚ ਗਈਆਂ ਹਨ। ਆਮ ਆਦਮੀ ਪਾਰਟੀ ਦੀ ਸਰਕਾਰ ਸਥਿਤੀ ਦੇ ਨਾਲ ਨਜਿੱਠਣ ਵਿੱਚ ਬੁਰੀ ਤਰ੍ਹਾਂ ਫੇਲ ਹੋਈ ਹੈ। ਹੁਣ ਇਹ ਕਤਲ ਉਦੋਂ ਹੋਇਆ ਹੈ ਜਦੋਂ ਆਰ ਐਸ ਐਸ ਚੁੱਪ ਚਪੀਤੇ ਆਪਣੀ ਹੋਂਦ ਨੂੰ, ਆਪਣੀ ਪਹਿਚਾਣ ਨੂੰ ਮਜ਼ਬੂਤ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਜਥੇਬੰਦੀ ਦੇ ਇੱਕ ਸੀਨੀਅਰ ਕਾਰਜਕਾਰੀ ਦੇ ਦੱਸਣ ਮੁਤਾਬਕ ਪੰਜਾਬ ਦੇ ਵਿੱਚ ਸ਼ਾਖਾਵਾਂ ਦੀ ਗਿਣਤੀ ਜੋ ਕਦੇ ਛੇ ਸੌ ਤੇ ਸੱਤ ਸੌ ਦੇ ਇਰਦ ਗਿਰਦ ਹੀ ਘੁੰਮਦੀ ਰਹਿੰਦੀ ਸੀ, ਹੁਣ ਉਹ ਨੌ ਸੌ ਤੋਂ ਪਾਰ ਹੋ ਚੁੱਕੀ ਹੈ। ਅਗਸਤ ਤੇ ਸਤੰਬਰ ਮਹੀਨੇ ਦੇ ਵਿੱਚ ਜਦੋਂ ਹੜ੍ਹ ਆਏ ਸੀ, ਉਦੋਂ ਵੀ ਸੰਘ ਨੇ ਕਾਫੀ ਐਕਟਿਵ ਭੂਮਿਕਾ ਨਿਭਾਈ ਸੀ। ਸੇਵਾ ਭਾਰਤੀ ਦੇ ਰਾਹੀਂ ਰਾਹਤ ਸਮੱਗਰੀ ਭੇਜੀ ਗਈ ਸੀ, ਵੰਡੀ ਗਈ ਸੀ ਤੇ ਸੰਘ ਚੁੱਪਚਾਪ ਆਪਣਾ ਪੈਠ ਜਿਹੜੀ ਹੈ ਉਹਨੂੰ ਪੰਜਾਬ ਦੇ ਵਿੱਚ ਹੋਰ ਮਜ਼ਬੂਤ ਕਰਨ ਦੇ ਵਿੱਚ ਲੱਗਿਆ ਹੋਇਆ ਹੈ। ਇੱਕ ਸੀਨੀਅਰ ਪ੍ਰਚਾਰਕ ਦੇ ਦੱਸਣ ਮੁਤਾਬਕ ਇਸ ਘਟਨਾ ਤੋਂ ਅਸੀਂ ਦੁਖੀ ਜ਼ਰੂਰ ਹਾਂ, ਪਰ ਸੰਘ ਦਾ ਇਰਾਦਾ ਪੱਕਾ ਹੈ, ਮਜ਼ਬੂਤ ਹੈ। ਸਾਡੀਆਂ ਰੋਜ਼ਾਨਾ ਸ਼ਾਖਾਵਾਂ ਜਾਰੀ ਹਨ। ਅਸੀਂ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਜਿਹੜੇ ਸ਼ਤਾਬਦੀ ਸਮਾਗਮ ਨੇ, ਸ਼ਹੀਦੀ ਸਮਾਗਮ ਨੇ, ਉਹਨਾਂ ਦੇ ਵਿੱਚ ਉਹਨਾਂ ਦੀ ਜੋ ਸਿੱਖਿਆ ਹੈ ਉਸ ਦਾ ਪ੍ਰਚਾਰ ਕਰ ਰਹੇ ਹਾਂ। ਉਹਦੇ ਵਿੱਚ ਅਸੀਂ ਗੁਰੂ ਜੀ ਦੇ ਦੱਸੇ ਹੋਏ ਰਾਹ ਤੇ ਚੱਲਣ ਦੇ ਲਈ ਲੋਕਾਂ ਨੂੰ ਪ੍ਰੇਰ ਰਹੇ ਹਾਂ, ਇਹ ਉਹਨਾਂ ਵੱਲੋਂ ਕਿਹਾ।
ਹੁਣ ਇਹ ਕੋਈ ਪਹਿਲੀ ਵਾਰ ਨਹੀਂ ਹੈ ਪੰਜਾਬ ਦੇ ਵਿੱਚ ਕਿ ਆਰ ਐਸ ਐਸ ਦੇ ਕਿਸੇ ਮੈਂਬਰ ਨੂੰ ਜਾਂ ਉਹਦੇ ਪਰਿਵਾਰ ਨੂੰ ਟਾਰਗੇਟ ਕੀਤਾ ਗਿਆ ਹੋਵੇ। ਤੁਹਾਨੂੰ ਯਾਦ ਹੋਵੇਗਾ, ਜਦੋਂ ਇਸ ਤੋਂ ਪਿਛਲੀ ਕਾਂਗਰਸ ਪਾਰਟੀ ਦੀ ਸਰਕਾਰ ਸੀ, ਉਦੋਂ ਵੀ ਅਚਾਨਕ ਇੱਕ ਵਾਰ ਆਰ ਐਸ ਐਸ ਦੇ ਨਾਲ ਜੁੜੇ ਹੋਏ ਲੋਕਾਂ ਦੀ, ਆਗੂਆਂ ਦੀ ਕਤਲ ਦੇ ਵਿੱਚ ਇੱਕਦਮ ਵਾਧਾ ਹੋਇਆ ਸੀ। ਆਰ ਐਸ ਐਸ ਦੇ ਪ੍ਰਧਾਨ ਜਗਦੀਸ਼ ਗਗਨੇਜਾ ਦੀ ਹੱਤਿਆ ਤੋਂ ਬਾਅਦ ਪੰਜ ਛੇ ਹੋਰ ਆਗੂਆਂ ਨੂੰ ਇਸੇ ਤਰੀਕੇ ਨਾਲ ਟਾਰਗੇਟਿਡ ਕਿਲਿੰਗ ਕਰਕੇ ਉਹਨਾਂ ਦਾ ਕਤਲ ਕੀਤਾ ਗਿਆ ਸੀ। ਉਸ ਸਮੇਂ ਇੱਕ ਬ੍ਰਿਟਿਸ਼ ਨਾਗਰਿਕ ਜੱਗੀ ਜੌਹਲ, ਉਸ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਇਹਨਾਂ ਕਤਲਾਂ ਦੇ ਸੰਬੰਧ ਦੇ ਵਿੱਚ ਤੇ ਚਾਰ ਪੰਜ ਸਾਲ ਤੋਂ ਹੀ ਲਗਾਤਾਰ ਜੇਲ੍ਹ ਦੇ ਵਿੱਚ ਬੰਦ ਹੈ। ਬ੍ਰਿਟਿਸ਼ ਨਾਗਰਿਕ ਹੋਣ ਦੇ ਬਾਵਜੂਦ ਜੇ ਉਹ ਅੱਜ ਵੀ ਇੰਨੇ ਲੰਮੇ ਸਮੇਂ ਤੋਂ ਜੇਲ੍ਹ ਵਿੱਚ ਬੰਦ ਹੈ, ਇਸ ਦਾ ਮਤਲਬ ਉਸ ਦੇ ਖਿਲਾਫ ਕੇਸ ਜ਼ਰੂਰ ਮਜ਼ਬੂਤ ਹੋਣਾ ਹੈ, ਕੋਈ ਨਾ ਕੋਈ ਸਬੂਤ ਪੁਲਿਸ ਨੂੰ ਜ਼ਰੂਰ ਲੱਭੇ ਹੋਣਗੇ। ਅੱਜ ਜੋ ਜਥੇਬੰਦੀ ਦੀ ਗੱਲ ਕੀਤੀ ਜਾ ਰਹੀ ਹੈ, ਸ਼ੇਰੇ ਪੰਜਾਬ ਬ੍ਰਿਗੇਡ, ਉਸ ਦਾ ਲਿੰਕ ਵੀ ਇੰਗਲੈਂਡ ਦੇ ਨਾਲ ਹੀ ਨਿਕਲ ਕੇ ਸਾਹਮਣੇ ਆ ਰਿਹਾ ਹੈ ਕਿ ਕਾਲ ਜੋ ਰੋਪੜ ਦੇ ਸ਼ਿਵ ਸੈਨਾ ਦੇ ਆਗੂਆਂ ਨੂੰ ਆਈ ਹੈ, ਉਹ ਵੀ ਇੰਗਲੈਂਡ ਦੇ ਨੰਬਰ ਤੋਂ ਹੀ ਆਈ ਹੈ। ਸੋ ਦੁਬਾਰਾ ਕਿਤੇ ਨਾ ਕਿਤੇ ਯੂਕੇ ਦਾ ਇੰਗਲੈਂਡ ਦਾ ਲਿੰਕ ਨਿਕਲ ਕੇ ਬਾਹਰ ਆ ਰਿਹਾ ਹੈ। ਇਸ ਤੋਂ ਪਹਿਲਾਂ ਜੋ ਪਾਕਿਸਤਾਨ ਦੀ I S I ਦੇ ਨਾਲ ਜੋੜ ਕੇ ਬਾਕੀ ਪੁਰਾਣੇ ਸੰਗਠਨ ਨੇ, ਚਾਹੇ ਉਹ ਬੱਬਰ ਖਾਲਸਾ ਹੋਵੇ ਜਾਂ ਖਾਲਿਸਤਾਨ ਲਿਬਰੇਸ਼ਨ ਫੋਰਸ ਹੋਵੇ, ਹੋਰ ਵੀ ਜਿੰਨੀਆਂ ਵੀ ਸੰਸਥਾਵਾਂ ਨੇ, ਉਹਨਾਂ ਨੂੰ ਇਹ ਕਿਹਾ ਜਾ ਰਿਹਾ ਸੀ ਕਿ ਉਹ ਕੈਨੇਡਾ ਦੇ ਵਿੱਚ ਬੈਠੇ ਗੈਂਗਸਟਰ ਜਾਂ ਜਰਮਨੀ ਦੇ ਵਿੱਚ ਬੈਠੇ ਗੈਂਗਸਟਰ ਉਹ ਰਲ ਮਿਲ ਕੇ ਚਲਾ ਰਹੇ ਨੇ ਨਸ਼ਾ ਦਾ ਕਾਰੋਬਾਰ ਤੇ ਹਥਿਆਰਾਂ ਦੀ ਸਪਲਾਈ, ਇਹ ਸਾਰਾ ਕੁਝ ਆਪਸ 'ਚ ਜੁੜ ਗਿਆ ਹੈ। ਹੁਣ ਕੋਈ ਵਿਚਾਰਧਾਰਾ ਨਹੀਂ ਰਹੀ ਹੈ, ਸਾਰੇ ਹੀ ਰਲ ਮਿਲ ਕੇ ਕੰਮ ਕਰ ਰਹੇ ਹਨ, ਚਾਹੇ ਉਹ ਲੁੱਟ ਖੋਹ ਹੋਵੇ, ਚਾਹੇ ਉਹ ਫਿਰੌਤੀ ਹੋਵੇ, ਚਾਹੇ ਉਹ ਨਸ਼ੇ ਦਾ ਕਾਰੋਬਾਰ ਹੋਵੇ ਜਾਂ ਫਿਰ ਇਸ ਤਰ੍ਹਾਂ ਦੀਆਂ ਪੁਲਿਸ ਦੇ ਉੱਤੇ, ਥਾਣਿਆਂ ਦੇ ਉੱਤੇ ਗ੍ਰਨੇਡ ਹਮਲੇ, ਸਾਰਾ ਕੁਝ ਹੀ ਮਿਲ ਜੁਲ ਗਿਆ ਹੈ। ਜਿਹੜੀਆਂ ਰੇਖਾਵਾਂ ਸੀ ਇਹਨਾਂ ਨੂੰ ਸੈਪਰੇਟ ਕਰਦੀਆਂ ਸੀ, ਵੱਖ-ਵੱਖ ਕਰਦੀਆਂ ਸੀ, ਉਹ ਮਿਟ ਚੁੱਕੀਆਂ। ਲੇਕਿਨ ਇਸ ਨਵੀਂ ਜਥੇਬੰਦੀ ਦੇ ਆਉਣ ਨਾਲ ਫੇਰ ਇੱਕ ਵਾਰ ਇਹ ਮੁੱਦਾ ਗਰਮਾਇਆ ਹੈ। ਇਸ ਨੂੰ ਕਿਤੇ ਨਾ ਕਿਤੇ ਤਰਨਤਾਰਨ ਦੀ ਜਿਮਨੀ ਚੋਣ ਦੇ ਵਿੱਚ ਮਨਦੀਪ ਸਿੰਘ ਖਾਲਸਾ ਦੀ ਹੋਈ ਹਾਰ, ਜੋ ਤੀਸਰੇ ਨੰਬਰ ਤੇ ਉਹ ਰਿਹਾ, ਇੰਨੀਆਂ ਜ਼ਿਆਦਾ ਵੋਟਾਂ ਨਹੀਂ ਆਈਆਂ, ਕਿ ਉਹਦੇ ਨਾਲ ਜੋੜ ਕੇ ਵੀ ਦੇਖਿਆ ਜਾ ਸਕਦਾ ਹੈ ਜਾਂ ਜੋੜ ਕੇ ਦੇਖਣ ਦੀ ਕੋਸ਼ਿਸ਼ ਹੋਊਗੀ, ਇਹ ਵੀ ਚਰਚਾ ਦਾ ਵਿਸ਼ਾ ਰਹੂਗਾ। ਲੇਕਿਨ ਇੱਥੇ ਇਸ ਗੱਲ ਨੂੰ ਸਮਝਣਾ ਬਹੁਤ ਜ਼ਰੂਰੀ ਹੈ ਕਿ ਇਹ ਕੋਈ ਪਹਿਲੀ ਵਾਰ ਨਹੀਂ ਹੈ ਦੁਨੀਆ ਦੇ ਵਿੱਚ ਕਿ ਕਿਸੇ ਅਲੱਗ ਖਿੱਤੇ ਦੀ, ਕਿਸੇ ਅਲੱਗ ਦੇਸ਼ ਦੀ ਮੰਗ ਉੱਠੀ ਹੋਵੇ। ਬਹੁਤ ਹਿੱਸਿਆਂ ਦੇ ਵਿੱਚ ਕਈ ਕਈ ਵਾਰ ਇਹ ਮੰਗਾਂ ਉੱਠੀਆਂ ਨੇ ਤੇ ਕਈ ਵਾਰ ਨਵੇਂ ਦੇਸ਼, ਵੱਖਰੇ ਦੇਸ਼ ਬਣੇ ਵੀ ਹਨ। ਲੇਕਿਨ ਜਦੋਂ ਵੀ ਕੋਈ ਲਹਿਰ ਚੱਲਦੀ ਹੈ, ਜਦੋਂ ਵੀ ਕੋਈ ਮੂਵਮੈਂਟ ਚੱਲਦੀ ਹੈ, ਉਸ ਦੇ ਵਿੱਚ ਕਿਹੜਾ ਖਿੱਤਾ ਲੈਣਾ ਹੈ, ਕਿਹੜਾ ਵੱਖ ਖਿੱਤਾ ਮੰਗ ਕਰ ਰਹੇ ਹੋ, ਉਸ ਦੀਆਂ ਮੰਗਾਂ ਕੀ ਨੇ, ਉਸ ਦਾ ਆਗੂ ਕੌਣ ਹੈ, ਉਹ ਸਾਰਾ ਕੁਝ ਨਿਰਧਾਰਿਤ ਹੁੰਦਾ ਹੈ। ਨਿਰਧਾਰਤ ਹੋਣ ਤੋਂ ਬਾਅਦ ਹੀ ਉਹ ਲਹਿਰ ਅੱਗੇ ਵਧਦੀ ਹੈ।
ਲੇਕਿਨ ਇਸ ਖਾਲਿਸਤਾਨ ਦੇ ਮੁੱਦੇ ਤੇ ਪੰਜਾਬ ਦੇ ਵਿੱਚ ਜੋ ਹੋ ਰਿਹਾ ਹੈ, ਇੱਥੇ ਜੋ ਹੋ ਰਿਹਾ ਹੈ, ਉੱਥੇ ਕੋਈ ਇਸ ਤਰੀਕੇ ਦਾ ਏਜੰਡਾ ਸਪਸ਼ਟ ਨਹੀਂ ਹੈ, ਸਾਫ਼ ਨਹੀਂ ਹੈ। ਉਸ ਦੇ ਉੱਤੇ ਕੋਈ ਸਾਂਝੀ ਵਿਚਾਰਕ ਏਕਤਾ ਹੋਵੇ, ਅਜਿਹਾ ਵੀ ਨਹੀਂ।
ਕਈ ਲੋਕ ਅਜਿਹੇ ਹਨ ਜੋ ਸਿਰਫ ਮੌਜੂਦਾ ਪੰਜਾਬ ਨੂੰ ਹੀ ਭਾਰਤ ਨਾਲੋਂ ਅਲੱਗ ਕਰਕੇ ਇੱਕ ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਨੇ, ਜਿਸ ਨੂੰ ਉਹ ਖਾਲਿਸਤਾਨ ਦਾ ਨਾਮ ਦਿੰਦੇ ਨੇ ਤੇ ਇਹ ਕਿਹਾ ਜਾਂਦਾ ਹੈ ਕਿ ਉੱਥੇ ਖਾਲਸਾ ਰਾਜ ਦੀ ਸਥਾਪਨਾ ਹੋਏਗੀ, ਸਿੱਖਾਂ ਦਾ ਰਾਜ ਹੋਏਗਾ, ਸਿੱਖ ਬਹੁ ਗਿਣਤੀ ਦੇ ਵਿੱਚ ਹੋਣਗੇ। ਲੇਕਿਨ ਅਜਿਹੇ ਲੋਕਾਂ ਨੂੰ ਸ਼ਾਇਦ ਇਸ ਗੱਲ ਦਾ ਇਲਮ ਨਹੀਂ ਹੈ ਕਿ ਮੌਜੂਦਾ ਪੰਜਾਬ ਦੇ ਵਿੱਚ ਅੱਜ ਦੀ ਤਰੀਕ ਦੇ ਵਿੱਚ ਸ਼ਾਇਦ ਸਿੱਖਾਂ ਦੀ ਗਿਣਤੀ ਪੰਜਾਹ ਫੀਸਦੀ ਤੋਂ ਵੀ ਨੀਚੇ ਆ ਗਈ ਹੈ। ਅਸੀਂ ਹੁਣ ਇਸ ਖਿੱਤੇ ਦੇ ਵਿੱਚ ਵੀ ਬਹੁਮਤ ਦੇ ਵਿੱਚ ਨਹੀਂ। ਜੇ ਅੱਜ ਦੇ ਦਿਨ ਦੇ ਵਿੱਚ ਮਰਦਮਸ਼ੁਮਾਰੀ ਹੋਵੇ, ਸੈਂਸਸ ਜਿਹਨੂੰ ਕਿਹਾ ਜਾਂਦਾ ਹੈ, ਜੋ ਸੈਂਸਸ ਹੁਣ ਹੋਣ ਜਾ ਰਿਹਾ ਹੈ, ਉਸ ਦੇ ਵਿੱਚ ਇਹ ਨਿਕਲ ਕੇ ਸਾਫ਼ ਹੋ ਜਾਏਗਾ ਕਿ ਜੋ ਸਿੱਖਾਂ ਦੀ ਵਸੋਂ ਦੇ ਅੰਕੜੇ ਨੇ ਉਹ ਪੰਜਾਹ ਫੀਸਦੀ ਤੋਂ ਨੀਚੇ ਗਿਰ ਗਏ ਹਨ। ਪਹਿਲਾਂ ਵੀ ਅੰਕੜੇ ਕੁਝ ਸਾਲ ਪਹਿਲਾਂ ਤੱਕ ਬਵੰਜਾ ਫੀਸਦੀ ਦੇ ਦੱਸੇ ਜਾਂਦੇ ਸੀ, ਕੋਈ ਬਹੁਤ ਹੀ ਜ਼ਿਆਦਾ ਮੈਜੋਰਿਟੀ ਨਹੀਂ ਹੈ ਔਰ ਉਹ ਵੀ ਪਿਛਲੇ ਕੁਝ ਸਾਲਾਂ ਦੇ ਵਿੱਚ ਘਟ ਕੇ ਹੁਣ ਪੰਜਾਹ ਫੀਸਦੀ ਤੋਂ ਨੀਚੇ ਹੋ ਗਈ ਹੈ। ਹੁਣ ਅਸੀਂ ਬਹੁਮਤ ਦੇ ਵਿੱਚ ਨਹੀਂ, ਪਰ ਜਿੰਨੇ ਹਾਂ ਵੀ ਉਹਨਾਂ ਦੇ ਵਿੱਚ ਵੀ ਸਾਰੇ ਜਾਂ ਅੱਧੇ ਕਹਿ ਲਓ ਇਸ ਮੰਗ ਦਾ ਸਮਰਥਨ ਕਰਦੇ ਹੋਣ, ਅਜਿਹਾ ਵੀ ਨਹੀਂ ਹੈ। ਕੋਈ ਬਹੁਤ ਥੋੜ੍ਹੀ ਪਰਸੈਂਟੇਜ, ਵੀਹ ਫੀਸਦੀ, ਪੱਚੀ ਫੀਸਦੀ ਕਹਿ ਲਓ, ਜੋ ਇਸ ਮੰਗ ਦਾ ਸਮਰਥਨ ਕਰਦੀ ਹੋਏਗੀ। ਜੇ ਉਹ ਖੁਦ ਹੀ ਬਹੁਮਤ ਦੇ ਵਿੱਚ ਨਹੀਂ ਹਨ, ਮੈਜੋਰਿਟੀ ਦੇ ਵਿੱਚ ਨਹੀਂ ਹਨ, ਤਾਂ ਉਹਨਾਂ ਦਾ ਰਾਜ ਬਾਕੀ ਲੋਕ ਕਿਵੇਂ ਸਵੀਕਾਰ ਕਰਨਗੇ ਤੇ ਕਿਉਂ ਸਵੀਕਾਰ ਕਰਨਗੇ, ਇਸ ਦੇ ਉੱਤੇ ਵੀ ਪ੍ਰਸ਼ਨ ਚਿੰਨ੍ਹ। ਕੁਝ ਅਜਿਹੇ ਵੀ ਨੇ ਜਿਹੜੇ ਕਹਿੰਦੇ ਨੇ ਕਿ ਨਹੀਂ, ਮੌਜੂਦਾ ਪੰਜਾਬ ਨਹੀਂ, ਉੱਨੀ ਸੌ ਛਿਆਹਠ ਤੋਂ ਪਹਿਲਾਂ ਵਾਲਾ ਪੰਜਾਬ ਸਾਨੂੰ ਚਾਹੀਦਾ ਹੈ। ਪੰਜਾਬ, ਹਰਿਆਣਾ ਤੇ ਹਿਮਾਚਲ ਨੂੰ ਮਿਲਾ ਕੇ ਇੱਕ ਵੱਡਾ ਖਿੱਤਾ, ਉਸ ਨੂੰ ਅਸੀਂ ਖਾਲਿਸਤਾਨ ਦਾ ਰੂਪ ਦੇਵਾਂਗੇ, ਉਸ ਨੂੰ ਅਸੀਂ ਇੱਕ ਅਲੱਗ ਦੇਸ਼ ਬਣਾਵਾਂਗੇ। ਕੁਝ ਅਜਿਹੇ ਵੀ ਨੇ ਜਿਹੜੇ ਇਸ ਮੰਗ ਤੋਂ ਵੀ ਅੱਗੇ ਜਾ ਕੇ ਗੱਲ ਕਰਦੇ ਨੇ। ਉਹ ਕਹਿੰਦੇ ਨੇ ਕਿ ਨਹੀਂ, ਉੱਨੀ ਸੌ ਛਿਆਹਠ ਨਹੀਂ, ਉੱਨੀ ਸੌ ਸੰਤਾਲੀ ਤੋਂ ਪਹਿਲਾਂ ਵਾਲਾ ਪੰਜਾਬ ਸਾਨੂੰ ਚਾਹੀਦਾ ਹੈ, ਜੋ ਅਣਵੰਡਿਆ ਪੰਜਾਬ ਸੀ। ਲਹਿੰਦਾ ਪੰਜਾਬ ਤੇ ਚੜ੍ਹਦਾ ਪੰਜਾਬ ਦੋਨਾਂ ਨੂੰ ਮਿਲਾ ਕੇ, ਦੋਨਾਂ ਨੂੰ ਇਕੱਠਿਆਂ ਕਰਕੇ ਇੱਕ ਵੱਖਰਾ ਖਾਲਿਸਤਾਨ ਦੇਸ਼ ਹੋਣਾ ਚਾਹੀਦਾ ਹੈ, ਜਿੱਥੇ ਸਾਡੇ ਸੁਪਨਿਆਂ ਦਾ ਰਾਜ ਹੋਵੇ। ਲੇਕਿਨ ਜੇ ਅਸੀਂ ਅੱਜ ਦੇ ਮੌਜੂਦਾ ਪੰਜਾਬ ਦੇ ਵਿੱਚ ਹੀ ਬਹੁ ਗਿਣਤੀ ਦੇ ਵਿੱਚ ਨਹੀਂ ਹਾਂ, ਤਾਂ ਫੇਰ ਇਸ ਐਡੇ ਵੱਡੇ ਖਿੱਤੇ ਦੇ ਵਿੱਚ ਕੁਝ ਘੱਟ ਗਿਣਤੀ ਦੇ ਲੋਕਾਂ ਦੇ ਧਰਮ ਦੀ ਹਕੂਮਤ ਕੌਣ ਪ੍ਰਵਾਨ ਕਰੇਗਾ, ਇਸ ਦੇ ਬਾਰੇ ਵੀ ਕੋਈ ਚਰਚਾ ਨਹੀਂ ਕਰਦਾ, ਕੋਈ ਤਰਕ ਨਹੀਂ ਕਰਦਾ। ਜੇ ਇਸ ਦੇਸ਼ ਤੋਂ ਟੁੱਟਣਾ ਹੀ ਬਹੁਤ ਮੁਸ਼ਕਿਲ ਹੈ ਸਾਨੂੰ, ਤਾਂ ਅਸੀਂ ਕਿਸੇ ਹੋਰ ਦੇਸ਼ ਦੇ ਵਿੱਚੋਂ ਇੱਕ ਏਰੀਆ ਤੋੜ ਕੇ, ਇੱਕ ਖਿੱਤਾ ਤੋੜ ਕੇ ਆਪਣੇ ਨਾਲ ਕਿਵੇਂ ਮਿਲਾਵਾਂਗੇ, ਇਸ ਦਾ ਵੀ ਕੋਈ ਜ਼ਿਕਰ ਨਹੀਂ ਕਰਦਾ। ਕਈ ਅਜਿਹੇ ਮਹਾਂਪੁਰਸ਼ ਵੀ ਹਨ ਜੋ ਇੱਥੇ ਹੀ ਨਹੀਂ ਰੁਕਦੇ। ਉਹ ਇਹ ਮੰਗ ਕਰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਜੋ ਖਾਲਸਾ ਰਾਜ ਸੀ, ਉਸ ਉਹ ਸਾਡਾ ਸੁਪਨਾ ਹੈ, ਅਸੀਂ ਉਸ ਨੂੰ ਖਾਲਿਸਤਾਨ ਦਾ ਰੂਪ ਦੇਵਾਂਗੇ। ਲੇਕਿਨ ਇਹ ਲੋਕ ਸ਼ਾਇਦ ਭੁੱਲ ਜਾਂਦੇ ਨੇ ਕਿ ਜਦੋਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਅੱਜ ਦਾ ਜੋ ਮੌਜੂਦਾ ਪੰਜਾਬ ਹੈ, ਇਸ ਦਾ ਇੱਕ ਵੱਡਾ ਹਿੱਸਾ ਉਸ ਰਾਜ ਦਾ ਹਿੱਸਾ ਨਹੀਂ ਸੀ।
ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸਤਲੁਜ ਤੋਂ ਪਾਰ ਹੋ ਕੇ ਸ਼ੁਰੂ ਹੁੰਦਾ ਸੀ ਤੇ ਮੌਜੂਦਾ ਪੰਜਾਬ ਦਾ ਸੱਤਰ ਫੀਸਦੀ ਤੋਂ ਵੀ ਵੱਧ ਏਰੀਆ, ਸਾਰਾ ਹੀ ਮਾਲਵਾ ਜਾਂ ਦੁਆਬਾ ਕਹਿ ਲਓ, ਉਹ ਉਸ ਰਾਜ ਦਾ ਹਿੱਸਾ ਨਹੀਂ ਹੁੰਦਾ ਸੀ। ਤਾਂ ਫਿਰ ਕੀ ਉਹ ਇਕੱਲੇ ਮਾਝੇ ਨੂੰ ਲੈ ਕੇ ਤੇ ਪਾਕਿਸਤਾਨ ਵਾਲੇ ਪੰਜਾਬ ਨੂੰ ਲੈ ਕੇ ਖਾਲਸਾ ਰਾਜ ਸਿਰਜਣਾ ਚਾਹੁੰਦੇ ਨੇ? ਤੇ ਫਿਰ ਗੱਲ ਉਹੀ ਬਹੁਮਤ ਦੀ ਆ ਜਾਂਦੀ ਹੈ ਕਿ ਜੇ ਤੁਸੀਂ ਪਾਕਿਸਤਾਨ, ਅਫਗਾਨਿਸਤਾਨ, ਜੰਮੂ ਕਸ਼ਮੀਰ ਜਾਂ ਤਿੱਬਤ ਤੱਕ ਦੇ ਏਰੀਏ ਨੂੰ ਇੱਕ ਵੱਖਰਾ ਦੇਸ਼ ਬਣਾਉਣਾ ਚਾਹੁੰਦੇ ਹੋ ਜਿਸ ਦੇ ਵਿੱਚ ਖਾਲਸੇ ਦਾ ਰਾਜ ਹੋਵੇ, ਉੱਥੇ ਦੀ ਬਹੁਗਿਣਤੀ ਵਸੋਂ ਤੁਹਾਨੂੰ ਕਿਉਂ ਕਬੂਲੇਗੀ? ਕਿਸ ਤਰ੍ਹਾਂ ਤੁਸੀਂ ਉਸ ਮਨਸੂਬੇ ਦੇ ਉੱਤੇ ਪੂਰਾ ਉਤਰੋਗੇ? ਇਸ ਗੱਲ ਦਾ ਵੀ ਕੋਈ ਜਵਾਬ ਨਹੀਂ ਦਿੰਦਾ। ਸੋ ਜਦੋਂ ਤੁਹਾਡੇ ਕੋਲ ਪਹਿਲੀ ਗੱਲ ਤਾਂ ਇੱਕ ਬਹੁਮਤ ਹੀ ਨਹੀਂ ਹੈ, ਪੰਜਾਬ ਜੋ ਮੌਜੂਦਾ ਖਿੱਤਾ ਹੈ ਉਸ ਦੀ ਬਹੁਮਤ ਵਾਲੇ ਲੋਕ ਇਸ ਆਈਡੀਏ ਨਾਲ ਸਹਿਮਤ ਨਹੀਂ, ਜੋ ਕਿ ਆਪਾਂ ਤਰਨਤਾਰਨ ਦੀ ਜਿਮਨੀ ਚੋਣ ਵਿੱਚ ਵੀ ਦੇਖ ਲਿਆ ਹੈ, ਮਨਦੀਪ ਸਿੰਘ ਖਾਲਸਾ ਨੂੰ ਕਿੰਨੀਆਂ ਕੁ ਵੋਟਾਂ ਪਈਆਂ, ਕਿੰਨੇ ਕੁ ਲੋਕ ਉਹਦੀ ਹਮਾਇਤ ਤੇ ਉਤਰੇ, ਤੇ ਫਿਰ ਆਪਾਂ ਇਹ ਕਿਵੇਂ ਉਮੀਦ ਕਰ ਸਕਦੇ ਹਾਂ ਕਿ ਇਸ ਤੋਂ ਵੱਡੇ ਖੇਤਰ ਦੇ ਲੋਕ ਬਹੁਮਤ ਦੇ ਵਿੱਚ ਸਾਡਾ ਰਾਜ ਸਵੀਕਾਰ ਕਰਨਗੇ? ਇੱਥੇ ਇਕੱਲੇ ਇਹਨਾਂ ਐਲੀਮੈਂਟਸ ਨੂੰ ਹੀ ਦੋਸ਼ ਨਹੀਂ ਦਿੱਤਾ ਜਾ ਸਕਦਾ। ਜਿਹੜੇ ਸ਼ਿਵ ਸੈਨਾ ਵਾਲੇ ਨੇ ਉਹ ਵੀ ਕੋਈ ਬਹੁਤੇ ਭਲੇ ਮਾਨਸ ਨਹੀਂ। ਇਹ ਦੋ ਦੋ ਪੰਜ ਪੰਜ ਸੱਤ ਸੱਤ ਲੋਕਾਂ ਦਾ ਗਰੁੱਪ ਹੈ ਜਿਨ੍ਹਾਂ ਨੇ ਪੰਦਰਾਂ ਸੋਲਾਂ ਸ਼ਿਵ ਸੈਨਾ ਬਣਾ ਰੱਖੀਆਂ ਨੇ ਪੰਜਾਬ ਦੇ ਵਿੱਚ। ਕੋਈ ਬਹੁਤਾ ਆਧਾਰ ਇਹਨਾਂ ਦਾ ਵੀ ਨਹੀਂ ਹੈ ਜੇ ਆਪਾਂ ਕਹੀਏ ਕਿ ਬਹੁਤ ਲੋਕ ਇਹਨਾਂ ਨਾਲ ਜੁੜੇ ਹੋਏ ਨੇ, ਲੇਕਿਨ ਇਹਨਾਂ ਦਾ ਕੰਮ ਵੀ ਸੋਸ਼ਲ ਮੀਡੀਆ ਤੇ ਬਿਆਨਬਾਜ਼ੀ ਕਰਨਾ ਹੈ। ਭੜਕਾਊ ਕਿਸਮ ਦੇ ਬਿਆਨ ਦਿੱਤੇ ਜਾਂਦੇ ਨੇ ਵੱਖ-ਵੱਖ ਸਮੇਂ ਤੇ, ਇਹੋ ਜਿਹੇ ਬਿਆਨ ਦੇ ਕੇ ਫਿਰ ਜੇ ਇਹਨਾਂ ਨੂੰ ਕੋਈ ਧਮਕੀ ਆਉਂਦੀ ਹੈ ਉਸ ਦੇ ਨਾਮ ਤੇ ਸਿਕਿਉਰਿਟੀ ਲਈ ਜਾਂਦੀ ਹੈ। ਔਰ ਇਹ ਸਾਰੀਆਂ ਸ਼ਿਵ ਸੈਨਾ ਜਿੰਨੀਆਂ ਵੀ ਨੇ, ਉਹਨਾਂ ਦਾ ਜੋ ਦੇਸ਼ ਦੇ ਵਿੱਚ ਮੇਨ ਸ਼ਿਵ ਸੈਨਾ ਹੈ, ਬਾਲ ਠਾਕਰੇ ਦੀ ਸ਼ਿਵ ਸੈਨਾ, ਉਸ ਦੇ ਨਾਲ ਕੋਈ ਸੰਬੰਧ ਨਹੀਂ ਹੈ, ਕੋਈ ਲੈਣਾ ਦੇਣਾ ਨਹੀਂ ਹੈ। ਇਹ ਸਿਰਫ ਸ਼ਿਵ ਸੈਨਾ ਦੇ ਨਾਮ ਤੇ ਪੰਦਰਾਂ ਸੋਲਾਂ ਇਸ ਤਰ੍ਹਾਂ ਦੀਆਂ ਜਥੇਬੰਦੀਆਂ ਬਣਾਈਆਂ ਹੋਈਆਂ ਨੇ ਜੋ ਇਸ ਕੰਮ ਦੇ ਉੱਪਰ ਸਿਆਸਤ ਕਰਦੀਆਂ ਨੇ। ਇਸ ਕੰਮ ਦੇ ਵਿੱਚ ਚਾਹੇ ਉਹ ਸਿਕਿਉਰਿਟੀ ਲੈਣਾ ਹੋਵੇ ਜਾਂ ਆਪਣੀ ਵੱਖਰੀ ਪਛਾਣ ਲੈਣਾ ਹੋਵੇ, ਉਸ ਤਰੀਕੇ ਦਾ ਕੰਮ ਕਰਕੇ ਹੀ ਸੰਤੁਸ਼ਟ। ਲੇਕਿਨ ਇਸ ਦੇ ਨਾਲ ਸੂਬੇ ਦੇ ਬਾਕੀ ਲੋਕਾਂ ਤੇ ਕੀ ਅਸਰ ਪੈਂਦਾ ਹੈ, ਸ਼ਾਇਦ ਇਸ ਦਾ ਅੰਦਾਜ਼ਾ ਇਹਨਾਂ ਨੂੰ ਵੀ ਨਹੀਂ ਹੋਵੇ। ਔਰ ਇਹ ਵੀ ਨਹੀਂ ਕਿ ਅਸੀਂ ਆਪਣੀਆਂ ਗਲਤੀਆਂ ਤੋਂ ਕੁਝ ਸਿੱਖ ਲਿਆ ਹੋਵੇ। ਅਸੀਂ ਬਹੁਤ ਵੱਡੀ ਕੀਮਤ ਇਸ ਦੀ ਤਾਰ ਚੁੱਕੇ ਹਾਂ, ਖਮਿਆਜਾ ਭੁਗਤ ਚੁੱਕੇ ਹਾਂ, ਪਰ ਫਿਰ ਵੀ ਇਹ ਮੁੱਦੇ ਨੂੰ ਦਬਣ ਨਹੀਂ ਦਿੱਤਾ ਜਾਂਦਾ, ਇਹਨੂੰ ਜਿਉਂਦਾ ਰੱਖਿਆ ਹੋਇਆ ਹੈ, ਬਾਰ-ਬਾਰ ਇਸ ਨੂੰ ਉਭਾਰਿਆ ਜਾਂਦਾ ਹੈ ਔਰ ਇਸ ਦੇ ਸਿਰਫ ਤੇ ਸਿਰਫ ਸਿਆਸੀ ਲਾਹੇ ਹੀ ਕੱਟੇ ਜਾਂਦੇ। ਕਈ ਨੌਜਵਾਨ ਅਜਿਹੇ ਨੇ ਜਿਹੜੇ ਗੱਲਾਂ ਨੂੰ ਸਮਝੇ ਤੋਂ ਬਗੈਰ ਸਿਰਫ ਇਸ ਕਨਸੈਪਟ ਦੇ ਆਲੇ ਦੁਆਲੇ ਹੀ ਕੁਝ ਵੀ ਕਰਨ ਨੂੰ ਤਿਆਰ ਹੋ ਜਾਂਦੇ ਨੇ। ਉਹ ਆਪਣੀ ਜ਼ਿੰਦਗੀ ਬਰਬਾਦ ਕਰ ਲੈਂਦੇ ਨੇ, ਕਈਆਂ ਹੋਰਾਂ ਦੀ ਜ਼ਿੰਦਗੀ ਵੀ ਬਰਬਾਦ ਕਰ ਦਿੰਦੇ ਨੇ, ਪਰ ਉਸ ਦੇ ਵਿੱਚੋਂ ਨਿਕਲਦਾ ਕੁਝ ਨਹੀਂ, ਕਿਉਂਕਿ ਹਜੇ ਤੱਕ ਕਿਸੇ ਨੂੰ ਇਸ ਕਨਸੈਪਟ ਦੀ ਇਹ ਕਲੈਰਿਟੀ ਹੀ ਨਹੀਂ ਹੈ ਕਿ ਤੁਸੀਂ ਮੰਗ ਕੀ ਰਹੇ ਹੋ, ਕਿਸ ਚੀਜ਼ ਨੂੰ ਤੁਸੀਂ ਖਾਲਿਸਤਾਨ ਕਹਿ ਰਹੇ ਹੋ, ਕਿਸ ਖਿੱਤੇ ਦੀ ਗੱਲ ਕਰ ਰਹੇ ਹੋ, ਇਹੀ ਨਹੀਂ ਪਤਾ। ਉਸ ਤੋਂ ਬਾਅਦ ਉਸ ਤੇ ਰਾਜ ਕੌਣ ਕਰੇਗਾ, ਉਹ ਡੈਮੋਕ੍ਰੇਸੀ ਹੋਏਗੀ, ਲੋਕਤੰਤਰ ਹੋਏਗਾ ਜਾਂ ਕਿਸ ਦਾ ਰਾਜ ਹੋਏਗਾ, ਉਸ ਦੀ ਤਾਂ ਹਜੇ ਗੱਲ ਹੀ ਕਰਨੀ ਭੁੱਲ ਗਏ।
ਜੇ ਅੱਜ ਦੀ ਤਰੀਕ ਦੇ ਵਿੱਚ ਉਹਦਾ ਕੋਈ ਲੀਡਰ ਨਹੀਂ ਹੈ, ਤਾਂ ਕੀ ਫਿਰ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਉਸ ਦਾ ਖਾਲਿਸਤਾਨ ਦਾ ਲੀਡਰ ਮੰਨ ਕੇ ਉਹਨਾਂ ਦੀ ਅਗਵਾਈ ਵਿੱਚ ਚੱਲੋਗੇ? ਇਸ ਚੀਜ਼ ਦੀ ਵੀ ਕਿਸੇ ਨੂੰ ਕੋਈ ਕਲੈਰਿਟੀ ਨਹੀਂ ਹੈ, ਕੀ ਕਰਨਾ ਚਾਹੁੰਦੇ ਨੇ ਇਸ ਦਾ ਵੀ ਪਤਾ ਨਹੀਂ ਹੈ। ਲੇਕਿਨ ਇਸ ਕਨਸੈਪਟ ਦੇ ਪਿੱਛੇ ਵੱਖ-ਵੱਖ ਸਮੇਂ ਤੇ ਵੱਖ-ਵੱਖ ਲੋਕਾਂ ਦੀ ਜਾਨ ਜ਼ਰੂਰ ਲਈ ਜਾਂਦੀ ਹੈ। ਕਈ ਲੋਕ ਇਹਨਾਂ ਨੌਜਵਾਨਾਂ ਦੇ ਹੱਥੋਂ ਮਾਰੇ ਜਾਂਦੇ ਨੇ, ਕਈ ਪੁਲਿਸ ਦੇ ਹੱਥੋਂ ਮਾਰੇ ਜਾਂਦੇ ਨੇ, ਪਰ ਕੁੱਲ ਮਿਲਾ ਕੇ ਨੁਕਸਾਨ ਤਾਂ ਪੰਜਾਬ ਦਾ ਹੀ ਹੈ। ਅੱਜ ਵੀ ਭਾਜਪਾ ਚਾਹੇ ਇਸ ਨੂੰ ਸਿਰਫ ਲਾਅ ਐਂਡ ਆਰਡਰ ਦਾ ਮਸਲਾ ਬਣਾ ਕੇ ਹੀ ਪੇਸ਼ ਕਰਨਾ ਚਾਹੁੰਦੀ ਹੈ, ਪਰ ਕਿਤੇ ਨਾ ਕਿਤੇ ਉਂਗਲਾਂ ਭਾਜਪਾ ਤੇ ਵੀ ਉੱਠਦੀਆਂ ਨੇ, ਭਾਰਤ ਦੀਆਂ ਏਜੰਸੀਆਂ ਤੇ ਵੀ ਉੱਠਦੀਆਂ ਨੇ ਕਿ ਕੇਂਦਰ ਸਰਕਾਰ ਏਜੰਸੀਆਂ ਦਾ ਇਸਤੇਮਾਲ ਕਰਕੇ ਪੰਜਾਬ ਦੇ ਵਿੱਚ ਪੋਲਰਾਈਜੇਸ਼ਨ ਕਰਨਾ ਚਾਹੁੰਦੀ ਹੈ, ਵੋਟਾਂ ਨੂੰ ਵੰਡਣਾ ਚਾਹੁੰਦੀ ਹੈ। ਇਸ ਤਰ੍ਹਾਂ ਦੇ ਇਲਜ਼ਾਮ ਵੀ ਲਗਾਤਾਰ ਲੱਗਦੇ ਨੇ। ਸੋ ਕੁੱਲ ਮਿਲਾ ਕੇ ਅੰਤ ਦੇ ਵਿੱਚ ਗੱਲ ਸਿਰਫ ਨਾ ਸਿਰਫ ਸਿਆਸਤ ਤੇ ਆ ਜਾਂਦੀ ਹੈ ਕਿ ਇਹ ਸਿਆਸੀ ਪਾਰਟੀਆਂ ਆਪਣੇ ਸਿਆਸੀ ਲਾਹੇ ਦੇ ਲਈ ਕਿਸੇ ਵੀ ਚੀਜ਼ ਨੂੰ ਵਰਤ ਸਕਦੀਆਂ ਨੇ, ਧਰਮ ਨੂੰ ਵਰਤ ਸਕਦੀਆਂ ਨੇ, ਜਾਤ ਨੂੰ ਵਰਤ ਸਕਦੀਆਂ ਨੇ, ਇੱਕ ਤਬਕੇ ਨੂੰ ਦੂਜੇ ਤਬਕੇ ਦੇ ਨਾਲ ਲੜਾ ਸਕਦੀਆਂ ਨੇ ਔਰ ਇਸ ਦੇ ਵਿੱਚ ਕੋਈ ਵੀ ਪਿੱਛੇ ਨਹੀਂ ਹੈ। ਭਾਵੇਂ ਉਹ ਗੈਂਗਸਟਰਵਾਦ ਹੋਵੇ, ਭਾਵੇਂ ਉਹ ਇਹ ਫਿਰਕੂ ਤਰੀਕੇ ਦੇ ਤਣਾਅ ਹੋਣ, ਭਾਵੇਂ ਉਹ ਧਰਮ ਦੇ ਜਾਤ ਦੇ ਨਾਮ ਤੇ ਵੰਡੀਆਂ ਪਾਉਣ ਦੀ ਗੱਲ ਹੋਵੇ, ਸਾਰੀਆਂ ਸਿਆਸੀ ਪਾਰਟੀਆਂ ਹੀ ਇਸ ਦੇ ਵਿੱਚ ਬਰਾਬਰ ਦੀਆਂ ਦੋਸ਼ੀ ਨੇ ਔਰ ਸਾਰੀਆਂ ਹੀ ਇੱਕ ਦੂਜੇ ਤੇ ਦੋਸ਼ ਲਾਉਂਦੀਆਂ ਹਨ। ਕੋਈ ਵੀ ਆਪਣੇ ਰੋਲ ਨੂੰ ਸਪਸ਼ਟਤਾ ਦੇ ਨਾਲ ਨਹੀਂ ਮੰਨਦਾ। ਸੋ ਉਮੀਦ ਕਰਦੇ ਹਾਂ ਪੰਜਾਬ ਦੇ ਲੋਕ ਜ਼ਰੂਰ ਜਾਗਰੂਕ ਹੋਣਗੇ, ਉਹ ਇਹਨਾਂ ਚੀਜ਼ਾਂ ਨੂੰ ਸਮਝਣਗੇ ਤੇ ਜੋ ਬੇਫਜ਼ੂਲ ਦੇ ਵਿੱਚ ਪੰਜਾਬ ਦੀ ਨੌਜਵਾਨੀ ਦਾ ਘਾਣ ਹੋ ਰਿਹਾ ਹੈ ਉਸ ਤੋਂ ਬਚਾਉਣ ਦਾ ਤੇ ਬਚਣ ਦਾ ਯਤਨ ਕਰਨਗੇ। ਇਸੇ ਉਮੀਦ ਦੇ ਨਾਲ ਹੀ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।